ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ। ਇਸ ਕਰੋ ਜਿੰਨੀਆਂ ਵੀ ਆਪਾਂ ਵੀਡੀਓ ਬਣਾਈਆਂ ਨੇ ਸਾਰੇ ਐਨੀਮਲ ਚੰਗੇ ਹੀ ਹੁੰਦੇ ਆ ਜੀ, ਜ਼ਿਆਦਾਤਰ ਦੰਦਾਂ 'ਚ ਹੀ ਹੁੰਦੇ ਆ। ਟੌਪ ਕੁਆਲਿਟੀ ਦੀ ਗਾਂ ਜੀ, ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
8196867792।
ਠੀਕ ਹੈ ਬਾਈ, ਇੱਕ ਐਨੀਮਲ ਹੀ ਹੈ ਜੀ।
ਹਾਂਜੀ, ਇੱਕ ਆ ਬਾਈ।
ਠੀਕ ਹੈ ਵੀਰੇ, ਸੂਆ ਕਿੰਨਵਾਂ ਜੀ?
ਪਹਿਲਾ ਸੂਆ ਬਾਈ ਜੀ, ਚਾਰ ਦੰਦ ਆ, ਮੂੰਹ ਤੋਂ ਚਾਰ ਦੰਦ ਆ ਬਾਈ।
ਠੀਕ ਹੈ ਜੀ। ਮੂੰਹ ਤੋਂ ਚਾਰ ਦੰਦ, ਰੀਜਨਲ।
ਥੋੜਾ ਜਿਹਾ ਨਾ ਅੱਤੜ ਪਟਾਉਂਦੀ ਆ ਮੂੰਹ, ਨਹੀਂ ਤਾਂ ਮੈਂ ਮੂੰਹ ਪੱਟ ਦੇਣਾ ਸੀਗਾ।
ਠੀਕ ਹੈ ਜੀ, ਯਾਨੀ ਗਾਰੰਟੀ ਹੋਊਗੀ ਆਪਣੀ।
ਹਾਂ ਬਾਈ, ਖੁੱਲੀ ਫਿਰਦੀ ਆਈ ਕਰਕੇ ਨਾ ਥੋੜਾ ਜਿਹਾ ਮੰਨ ਲਾ ਅੜੀ ਕਰਦੀ ਆ ਮੂੰਹ ਮਾ ਪਟਾਉਣ ਦੀ।
ਠੀਕ ਹੈ ਜੀ। ਠੀਕ ਹੈ ਵੀਰੇ, ਸਮਾਂ ਕਿੰਨਾ ਲਊਗੀ ਜੀ?
ਹਾਂ ਬਾਈ, ਸਮਾਂ ਬਾਈ ਇੱਕ ਹਫਤਾ ਖੁੱਲਾ ਡੁੱਲਾ ਲੈ ਜਾਣਾ ਬਾਈ।
ਡੇਟ ਮੁਤਾਬਕ ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਯਾਰ ਬਾਈ ਬਾਹਲਾ ਦਾ ਆਪਾਂ ਕਹਿੰਦੇ ਨਹੀਂਗੇ ਵੀ ਐਵੇਂ ਆਪਾਂ ਕਹੀਏ ਜੇ 35 ਕਿਲੋ ਦੇ ਦੂ, ਮੰਨ ਲਾ 22-23 ਕਿਲੋ ਦੁੱਧ, ਕੋਈ ਬਾਹਲਾ ਨਹੀਂ ਵੱਛੀ ਨੂੰ, ਖੁੱਲਾ ਦੇਊਗੀ ਬਾਈ।
ਠੀਕ ਹੈ ਜੀ, 22-23 ਕਿਲੋ। ਥਣਾਂ ਦੀ ਡਨ ਹੈ ਜੀ,
ਕਹਿਣ ਨੂੰ ਤਾਂ ਆਪਾਂ 27 ਕਿਲੋ ਕਹਿ ਦਿੰਦੇ, 28 ਕਿਲੋ ਕਹਿ ਦਿੰਦੇ।
ਕੁਆਲਿਟੀ ਬਹੁਤ ਹੈ ਜੀ।
ਹਾਂ, ਕੁਆਲਿਟੀ ਵੱਛੀ ਦੀ ਬਹੁਤ ਆ ਬਾਈ।
ਸਹੀ ਗੱਲ ਹੈ ਜੀ।
ਬਾਕੀ ਥਣਾਂ ਦੀ ਤਾਂ ਬਾਈ ਥਣ ਥੁਣ ਬਹੁਤ ਚੰਗਾ ਵੱਛੀ ਨੂੰ ਲੱਗਾ, ਚਿੱਪਣ ਚਪਾਉਣ ਬਹੁਤ ਚੰਗਾ ਬਾਈ।
ਠੀਕ ਹੈ ਜੀ, ਤੋੜ ਕੇ ਦਿਖਾ ਦੇ ਵੀਰੇ, ਥੋੜਾ ਜਿਹਾ ਉੱਪਰਾ ਕਰਦੀ ਹੈ ਜੀ।
ਬਸ ਪੁੱਤੇ ਬਾਈ, ਉਵੇਂ ਉਹ ਕੈਮਰੇ ਤੋਂ ਡਰਦੀ ਆ, ਉਵੇਂ ਕੋਈ ਚੱਕਰ ਨਹੀਂਗਾ ਬਾਈ।
ਠੀਕ ਹੈ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਆ। ਸਮਾਂ ਬਾਈ ਦੱਸਦਾ ਕਿ ਲਗਭਗ ਹਜੇ ਲੈ ਜੂਗੀ ਹਫ਼ਤੇ ਦੇ ਆਸ-ਪਾਸ ਜੀ। 22-23 ਕਿਲੋ ਦੁੱਧ ਪਾ ਜੂਗੀ। ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਹੈ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਹੈ ਜੀ। ਬਾਕੀ ਸੀਲ ਸਲੱਗ ਦੀ ਗਾਰੰਟੀ ਹੈ, ਥਣਾਂ ਦੀ ਡਨ ਹੋਊਗੀ, ਕੁਆਲਿਟੀ ਬਹੁਤ ਹੈ ਜੀ। ਫੇਸ ਕੁਆਲਿਟੀ ਚੈੱਕ ਕਰ ਲਓ, ਬਰੀਡ ਵਾਈਜ਼ ਪੂਰੀ ਚੰਗੀ ਹੈ।
ਆ ਜਾ ਪੁੱਤ।
ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਜੀ, ਪਰਖ ਉਹਨਾਂ ਵੀਰਾਂ ਨੂੰ ਵੀਰੇ ਜ਼ਿਆਦਾ ਹੋਊਗੀ ਜੀ। ਬਾਕੀ ਕੱਲੀ ਕੱਚੀ ਕੱਚੀ ਹੈ ਵੀਰੇ, ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਹੈ ਤੇ ਜਿੱਦੇ ਕਰਮ ਵਾਲੀ ਤਿਆਰ ਹੋਊਗੀ ਉਹਦੇ ਤੁਹਾਨੂੰ ਵੀ ਪਤਾ ਵੀਰੇ ਕਿਹੜੇ ਭਾਅ ਮਿਲਣੀ ਹੈ। ਸੀਮਨ ਰਿਕਾਰਡ ਹੈਗਾ ਵੀਰੇ ਦਾ ਕੋਈ?
ਸੀਮਨ ਰਿਕਾਰਡ ਯਾਰ ਬਾਈ ਅਗਲਾ ਨਾ ਵੇਚਣ ਦਾ ਮਾਰਾ ਝੂਠ ਝਾੜ ਮਾਰ ਦਿੰਦਾ, ਫੇਰ ਮੁੜ ਕੇ ਨਾ ਕੰਮ ਗਲਤ ਹੋ ਜਾਂਦਾ ਯਾਰ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਹਾਂ,
ਬਾਕੀ ਹਵਾਨੇ 'ਚ ਵਲ ਢਿੱਲਾਂ ਬਹੁਤ ਪਈਆਂ ਨੇ ਜੀ, ਸਾਰੀਆਂ ਵਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਬਾਈ ਵੀ ਮੰਨ ਲਾ ਜਿੱਦੇ ਵੱਛੀ ਗਈ ਭਾਰ, ਪਤਾ ਨਹੀਂ ਵੱਛੀ ਨੇ ਕਿੱਧਰਲੇ ਪਾਸੇ ਨੂੰ ਜਾਣਾ, ਆਪਾਂ ਨੂੰ ਵੀ ਪਤਾ ਹਨਾ।
ਠੀਕ ਹੈ ਜੀ, ਠੀਕ ਹੈ ਜੀ।
ਅੱਜ ਬਾਈ 90,000 ਚੋਂ ਮਾਨਤਾਨ ਕਰ ਦਾਂਗੇ।
ਹੋਜੂ ਮਾਨਤਾਨ ਜੀ।
ਹਾਂ ਕਰਾਂਗੇ ਬਾਈ, ਪਰ ਅੱਜ ਵੀ ਨਹੀਂ ਕਿਸੇ ਨੇ ਕਰਨਾ ਬਾਈ ਮਾਨਤਾਨ 90 ਚੋਂ।
ਜਾਇਜ਼ ਡਿਮਾਂਡ ਆ ਜੀ, ਬਿਲਕੁਲ।
ਹਾਂ, ਆਹ ਵੇਖ ਲੈ ਬਾਕੀ ਬਾਈ ਵੀ ਛੋਟੀ ਨੀ ਗੀ, ਵੀ ਕੋਈ ਬਾਈ ਐ ਨਾ ਕਹਿ ਦੇਵੇ ਵੀ ਛੋਟੀ ਆ, ਛੋਟੀ ਨੀ ਗੀ ਬਾਈ।
ਸ਼ਾਈਨਿੰਗ ਵਾਲੀ ਸਕਿਨ ਆ, ਹਾਈਟ ਤੁਸੀਂ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਿਓ। ਨਹੀਂ, ਛੋਟੀ ਨਹੀਂ, ਚੰਗੀ। ਸੂਆ ਵੀ ਵੀਰੇ ਪਹਿਲਾ ਹੀ ਆ ਹਜੇ, ਕਰਮ ਵਾਲੀ ਨੇ ਹਾਈਟ ਹਜੇ ਕਰਨੀ ਹੈ ਜੀ।
ਹਾਂ ਜੀ।
ਕੱਲੀ ਕੱਚੀ ਕੱਚੀ ਹੈ ਜੀ। 90,000 ਰੁਪਏ ਚ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ ਜੀ।
ਬਾਕੀ ਆਏ ਆ ਬਾਈ ਵੀ ਆਹ ਹਵਾਨਾ ਵੇਖ ਕਿੱਥੋਂ ਸ਼ੁਰੂ ਕੀਤਾ ਵੱਛੀ ਨੇ।
ਬਰੀਕੀਆਂ ਬਹੁਤ ਨੇ ਜੀ ਵੈੜ 'ਚ।
ਹਾਂ, ਬਹੁਤ ਬਰੀਕੀਆਂ, ਮੰਨ ਲਾ ਗਿੱਠ ਵਾਂਗੂ ਗਾਂਹ ਫਿਰਦਾ ਹਵਾਨਾ, ਤੇ ਜਿੱਦੇ ਵੱਛੀ ਭਰ ਗਈ ਆਹ ਮੇਲੇ ਵਾ ਬਣਾਉਣਾ ਬਾਈ ਇਹਨੇ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।